B T V Broadcasting ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਯਾਨੀ ਕਿ ਸੁਖਨੀਤ ਕੌਰ ਦੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੈਨੇਡਾ ਦੀ ਅੰਤਰਰਾਸ਼ਟਰੀ ਖਬਰਾਂ ਦੇ ਅੱਜ ਦੇ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। Calgary ਦੇ ਵਿੱਚ C Train ਦੀ ਟੱਕਰ ਤੋਂ ਬਾਅਦ ਹੋਈ ਇੱਕ ਆਦਮੀ ਦੀ ਮੌਤ। Ontario ਦੇ ਵਿੱਚ ਲੁੱਟਾਂ ਖੋਹਾਂ ਦੇ ਮਾਮਲੇ ਦੇ ਵਿੱਚ ਤੇਰਾਂ ਨੌਜਵਾਨ ਗ੍ਰਿਫਤਾਰ। Bishnoi Ga/ng ਦਾ ਵਿਰੋਧ ਕਰਨ ਵਾਲੇ Brampton ਦੇ Mayor ਨੂੰ ਮਿਲੀਆਂ ਧਮਕੀਆਂ। Gummy Bears ਦੇ ਰੂਪ ਦੇ ਵਿੱਚ ਵੇਚੇ ਜਾ ਰਹੇ ਸਨ ਨ/ਸ਼ੇ। ਤੇ ਹੁਣ ਖਬਰਾਂ ਵਿਸਥਾਰ ਦੇ ਵਿੱਚ। Calgary ਦੇ ਸਾਊਥ ਵੈਸਟ ਵਿੱਚ ਸਥਿਤ Canyon Meadows C Train station ਤੇ ਇੱਕ ਆਦਮੀ ਨੂੰ ਟ੍ਰੇਨ ਨੇ ਟੱਕਰ ਮਾਰੀ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਇਹ ਘਟਨਾ ਮੰਗਲਵਾਰ ਨੂੰ ਰਾਤ ਦੇ ਕਰੀਬ ਦੋ ਵਜੇ ਵਾਪਰੀ। ਪੁਲਿਸ ਦੇ ਅਨੁਸਾਰ ਟੱਕਰ ਤੋਂ ਬਾਅਦ ਆਦਮੀ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਹਾਦਸੇ ਕਾਰਨ ਪੰਜ ਘੰਟਿਆਂ ਤੋਂ ਵੱਧ ਸਮੇਂ ਦੇ ਲਈ ਟ੍ਰੇਨ ਸਰਵਿਸ ਬੰਦ ਰਹੀ ਅਤੇ ਯਾਤਰੀਆਂ ਦੇ ਲਈ ਫਿਸ਼ ਕ੍ਰੀਕ ਅਤੇ ਐਂਡਰਸਨ ਸਟੇਸ਼ਨਸ ਤੱਕ ਆਉਣ ਜਾਣ ਦੇ ਲਈ ਸ਼ਟਲ ਬੱਸਸ ਸ਼ੁਰੂ ਕੀਤੀਆਂ ਗਈਆਂ ਸਨ। ਦੱਸ ਦਈਏ ਕਿ ਟ੍ਰੇਨ ਸਰਵਿਸ ਸਵੇਰੇ ਸਾਢੇ ਸੱਤ ਵਜੇ ਮੁੜ ਚਾਲੂ ਕਰ ਦਿੱਤੀ ਗਈ। ਪੁਲਿਸ ਨੇ ਦੱਸਿਆ ਕਿ ਹਾਦਸਾ ਅਪਰਾਧਿਕ ਨਹੀਂ ਸੀ, ਜਿਸ ਦੇ ਲਈ ਹੁਣ ਹੋਰ ਜਾਣਕਾਰੀ ਸਾਂਝੀ ਨਹੀਂ ਕੀਤੀ ਜਾਵੇਗੀ। ਪੀਲ ਰੀਜਨਲ ਪੁਲਿਸ ਨੇ ਇੱਕ ਵਾਇਲੈਂਟ ਕ੍ਰਿਮੀਨਲ ਨੈਟਵਰਕ ਦੇ ਤੇਰਾਂ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹ ਗਿਰੋਹ ਘਰਾਂ ਦੇ ਵਿੱਚ ਦਾਖਲ ਹੋ ਕੇ ਲੋਕਾਂ ਨੂੰ ਡਰਾਉਣ, ਉਹਨਾਂ ਨੂੰ ਜ਼ਖਮੀ ਕਰਨ ਅਤੇ ਲਗਜ਼ਰੀ ਕਾਰਾਂ ਚੋਰੀ ਕਰਨ ਜਿਹੇ ਅਪਰਾਧਾਂ ਦੇ ਵਿੱਚ ਸ਼ਾਮਲ ਸਨ। ਇਹਨਾਂ ਨੌਜਵਾਨਾਂ ਦੀ ਉਮਰ ਪੰਦਰਾਂ ਸਾਲ ਤੋਂ ਲੈ ਕੇ ਪੱਚੀ ਸਾਲ ਤੱਕ ਹੈ, ਜਿਸ ਦੇ ਵਿੱਚ ਸੱਤ ਮਿਸੀਸਾਗਾ ਤੋਂ ਅਤੇ ਤਿੰਨ ਤਿੰਨ Brampton ਅਤੇ ਟੋਰਾਂਟੋ ਤੋਂ ਹਨ। ਇਹ ਜਾਂਚ ਪ੍ਰੋਜੈਕਟ ਗੋਸਟ ਤਹਿਤ ਕੀਤੀ ਗਈ, ਜਿਸ ਦੀ ਜਾਣਕਾਰੀ ਮੰਗਲਵਾਰ ਦੁਪਹਿਰ ਨੂੰ ਪੁਲਿਸ ਦੁਆਰਾ ਨਿਊਜ਼ ਕਾਨਫਰੰਸ ਦੇ ਵਿੱਚ ਦਿੱਤੀ ਗਈ। ਪੁਲਿਸ ਮੁਤਾਬਕ ਇਹਨਾਂ ਤੇਰਾਂ ਦੋਸ਼ੀਆਂ ਤੇ ਕੁੱਲ ਇੱਕ ਸੌ ਸਤਾਨਵੇਂ ਕ੍ਰਿਮੀਨਲ ਚਾਰਜਿਸ ਲਗਾਏ ਗਏ ਹਨ। ਇਹ ਦੋਸ਼ੀ ਗੱਡੀਆਂ ਅਤੇ ਘਰਾਂ ਬਾਰੇ ਪਹਿਲਾਂ ਜਾਣਕਾਰੀ ਇਕੱਠੀ ਕਰਦੇ ਸਨ ਅਤੇ ਫਿਰ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਸੀ। ਇੱਕ ਘਟਨਾ ਦੇ ਵਿੱਚ ਇੱਕ ਪਰਿਵਾਰ ਦੇ ਦੋ ਮੈਂਬਰਾਂ ਨੂੰ ਚਾਕੂ ਦੇ ਨਾਲ ਜ਼ਖਮੀ ਵੀ ਕੀਤਾ ਗਿਆ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਜ਼ਿੰਦਗੀ ਵੀ ਖਤਰੇ ਦੇ ਵਿੱਚ ਪੈ ਗਈ ਸੀ। ਜਾਂਚ ਦੌਰਾਨ ਪੁਲਿਸ ਨੇ ਪਤਾ ਲਗਾਇਆ ਕਿ ਇਹ ਗਿਰੋਹ ਲਗਜ਼ਰੀ ਕਾਰਾਂ, ਗਹਿਣਿਆਂ ਅਤੇ ਹੋਰ ਕੀਮਤੀ ਸਮਾਨ ਦੀ ਚੋਰੀ ਕਰਦਾ ਸੀ। ਇਸ ਗਰੁੱਪ ਨੇ ਕੁੱਲ ਇੱਕ ਪੁਆਇੰਟ ਅੱਠ ਮਿਲੀਅਨ ਡਾਲਰ ਤੋਂ ਵੱਧ ਦੀ ਚੋਰੀ ਕੀਤੀ ਸੀ, ਜਿਸ ਦੇ ਵਿੱਚੋਂ ਲਗਭਗ ਇੱਕ ਤਿਹਾਈ ਸਮਾਨ ਪੁਲਿਸ ਦੇ ਵੱਲੋਂ ਬਰਾਮਦ ਕੀਤਾ ਜਾ ਚੁੱਕਿਆ ਹੈ। ਇਹ ਵੀ ਖੁਲਾਸਾ ਹੋਇਆ ਹੈ ਕਿ ਇਸ ਗਿਰੋਹ ਨੇ ਕਈ ਟੀਨੇਜਰਸ ਨੂੰ ਵੀ ਭਰਤੀ ਕਰਕੇ ਉਹਨਾਂ ਦੇ ਰਾਹੀਂ ਕਈ ਚੋਰੀਆਂ ਕਰਵਾਈਆਂ। ਪੀਲ ਰੀਜਨਲ ਪੁਲਿਸ ਨੇ ਆਮ ਲੋਕਾਂ ਨੂੰ ਸਾਵਧਾਨ ਰਹਿਣ ਦੀ ਅਪੀਲ ਕੀਤੀ ਹੈ ਅਤੇ ਕਿਹਾ ਹੈ ਕਿ ਜੇਕਰ ਕਿਸੇ ਕੋਲ ਹੋਰ ਜਾਣਕਾਰੀ ਹੈ ਤਾਂ ਪੁਲਿਸ ਦੇ ਨਾਲ ਸੰਪਰਕ ਕਰ ਸਕਦਾ ਹੈ।
Canada ਦੇ ਵਿੱਚ ਸਲਾਮੀ ਖਾਣ ਤੋਂ ਬਾਅਦ ਸਾਲਮੋਨੇਲਾ ਇਨਫੈਕਸ਼ਨ ਦੇ ਚੁਰਾਸੀ ਮਾਮਲੇ ਸਾਹਮਣੇ ਆਏ ਹਨ, ਜਿਨ੍ਹਾਂ ਦੇ ਵਿੱਚੋਂ ਨੌਂ ਲੋਕਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਉਣਾ ਪਿਆ। ਦੱਸ ਦਈਏ ਕਿ ਸਲਾਮੀ ਇੱਕ ਤਰੀਕੇ ਦੀ ਸੌਸੇਜ ਹੁੰਦੀ ਹੈ। Canadian Food Inspection Agency C F I A ਨੇ ਰੀਆ ਬ੍ਰਾਂਡ ਦੀ ਸਵੀਟ ਸੋਪਰੈਸਟਾ ਸਲਾਮੀ ਨੂੰ ਸੈਲਮੋਨੇਲਾ ਦੇ ਖਤਰੇ ਕਾਰਨ ਰਿਕਾਲ ਕੀਤਾ ਹੈ। ਇਹ ਪ੍ਰੋਡਕਟ ਅਲਬਰਟਾ, Ontario ਅਤੇ ਕਿਊਬੈਕ ਦੇ ਵਿੱਚ ਵੇਚਿਆ ਗਿਆ ਸੀ। ਇਸ ਤੋਂ ਪਹਿਲਾਂ ਵੀ ਰੀਆ ਦੇ ਬ੍ਰਾਂਡ ਦੀਆਂ ਸਲਾਮੀਆਂ ਨੂੰ ਦਸ ਜੂਨ ਨੂੰ ਰਿਕਾਲ ਕੀਤਾ ਗਿਆ ਸੀ। Public Health Agency of Canada P H A C ਦੇ ਅਨੁਸਾਰ ਇਹ ਸਾਰੇ ਕੇਸ ਇਹਨਾਂ ਪ੍ਰੋਡਕਟਸ ਦੇ ਨਾਲ ਜੁੜੇ ਹੋਏ ਹਨ। ਇਸ ਮਾਮਲੇ ਦੇ ਵਿੱਚ ਅਲਬਰਟਾ ਤੋਂ ਸਤਾਹਠ, Ontario ਤੋਂ ਪੰਦਰਾਂ, ਮੈਨੀਟੋਬਾ ਤੋਂ ਇੱਕ ਅਤੇ B C ਤੋਂ ਇੱਕ ਕੇਸ ਸਾਹਮਣੇ ਆਇਆ ਹੈ, ਜੋ ਕਿ ਅਲਬਰਟਾ ਦੀ ਯਾਤਰਾ ਦੇ ਨਾਲ ਸੰਬੰਧਿਤ ਸੀ। ਇਸ ਦੇ ਲੱਛਣਾਂ ਦੇ ਵਿੱਚ ਬੁਖਾਰ, ਉਲਟੀ, ਪੇਟ ਦਰਦ, ਦਸਤ ਅਤੇ ਸਿਰ ਦਰਦ ਸ਼ਾਮਿਲ ਹੋ ਸਕਦੇ ਹਨ। ਕੁਝ ਕੇਸਾਂ ਦੇ ਵਿੱਚ ਲੰਬੇ ਸਮੇਂ ਦੇ ਲਈ ਗੰਭੀਰ ਆਰਥਰਾਈਟਿਸ ਵੀ ਹੋ ਸਕਦਾ ਹੈ। ਇਸ ਲਈ ਇਹਨਾਂ ਪ੍ਰੋਡਕਟਸ ਨੂੰ ਸਹੀ ਤਰੀਕੇ ਦੇ ਨਾਲ ਸੁੱਟ ਦੇਣ ਜਾਂ ਫਿਰ ਜਿੱਥੋਂ ਖਰੀਦੇ ਗਏ ਸੀ ਉੱਥੇ ਵਾਪਸ ਕਰਨ ਦੀ ਸਲਾਹ ਦਿੱਤੀ ਗਈ ਹੈ ਤੇ C F I A ਅਤੇ ਸਿਹਤ ਅਧਿਕਾਰੀਆਂ ਨੇ ਲੋਕਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਇਹ ਪ੍ਰੋਡਕਟ ਦੇਖ ਕੇ ਜਾਂ ਫਿਰ ਸੁਗੰਧ ਰਾਹੀਂ ਪਛਾਣੇ ਨਹੀਂ ਜਾਂਦੇ, ਪਰ ਫਿਰ ਵੀ ਇਹ ਖਤਰਨਾਕ ਹੋ ਸਕਦੇ ਹਨ। Brampton ਦੇ ਮੇਅਰ ਪੈਟਰਿਕ ਬਰਾਊਨ ਅਤੇ ਉਹਨਾਂ ਦੇ ਪਰਿਵਾਰ ਨੂੰ ਮਿਲ ਰਹੀਆਂ ਜਾਨਲੇਵਾ ਧਮਕੀਆਂ ਦੇ ਕਾਰਨ ਹੁਣ ਉਹਨਾਂ ਨੂੰ ਪੁਲਿਸ ਦੇ ਵੱਲੋਂ ਸੁਰੱਖਿਆ ਮੁਹੱਈਆ ਕਰਵਾਈ ਜਾ ਰਹੀ ਹੈ। ਦੱਸ ਦਈਏ ਕਿ ਮੇਅਰ ਬਰਾਊਨ ਹਾਲ ਹੀ ਵਿੱਚ ਕੈਨੇਡੀਅਨ ਸਰਕਾਰ ਤੋਂ ਭਾਰਤੀ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਗਰੁੱਪ ਨੂੰ ਇੱਕ ਆਤੰਕਵਾਦੀ ਸੰਗਠਨ ਐਲਾਨ ਕਰਨ ਦੀ ਮੰਗ ਕਰ ਚੁੱਕੇ ਹਨ ਅਤੇ Canada ਦੇ ਵਿੱਚ ਇਸ ਦੇ ਖਾਤਮੇ ਦੇ ਲਈ ਮੁਹਿੰਮ ਚਲਾ ਰਹੇ ਹਨ, ਜਿਸ ਕਾਰਨ ਉਹਨਾਂ ਦੀ ਇਸ ਮੁਹਿੰਮ ਇਹਨਾਂ ਧਮਕੀਆਂ ਦੇ ਨਾਲ ਜੁੜੀ ਹੋਈ ਹੋ ਸਕਦੀ ਹੈ। ਪੀਲ ਪੁਲਿਸ ਦੇ ਡਿਪਟੀ ਚੀਫ ਨਿਕ ਮਿਲਿਨੋਵਿਚ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਅਸਲੀਅਤ ਇਹ ਹੈ ਕਿ ਸਾਨੂੰ ਇੱਕ ਧਮਕੀ ਮਿਲੀ ਹੈ ਜੋ ਨਾ ਤਾਂ ਸਿਰਫ ਮੇਅਰ ਸਗੋਂ ਉਹਨਾਂ ਦੇ ਪਰਿਵਾਰ ਨੂੰ ਵੀ ਨਿਸ਼ਾਨਾ ਬਣਾ ਰਹੀ ਹੈ ਤੇ ਅਸੀਂ ਇਸ ਦੀ ਜਾਂਚ ਕਰ ਰਹੇ ਹਾਂ। ਉਹਨਾਂ ਨੇ ਇਹ ਨਹੀਂ ਦੱਸਿਆ ਕਿ ਇਹਨਾਂ ਧਮਕੀਆਂ ਦੇ ਪਿੱਛੇ ਕੌਣ ਹੈ ਜਾਂ ਫਿਰ ਇਹ ਕਿਸ ਚੀਜ਼ ਦੇ ਨਾਲ ਜੁੜੀਆਂ ਹੋਈਆਂ ਹਨ। ਉਹਨਾਂ ਕਿਹਾ ਕਿ ਇਸ ਤਰ੍ਹਾਂ ਦੀ ਜਾਣਕਾਰੀ ਦੇਣ ਨਾਲ ਚੱਲ ਰਹੀ ਜਾਂਚ ਪ੍ਰਭਾਵਿਤ ਹੋ ਸਕਦੀ ਹੈ। ਹਾਲਾਂਕਿ ਉਹਨਾਂ ਪੁਸ਼ਟੀ ਕੀਤੀ ਕਿ ਧਮਕੀਆਂ Canada ਦੇ ਅੰਦਰੋਂ ਹੀ ਮਿਲੀਆਂ ਹਨ। ਮੇਅਰ ਪੈਟਰਿਕ ਬਰਾਊਨ ਦਾ ਕਹਿਣਾ ਹੈ ਕਿ ਉਹ ਪੀਲ ਪੁਲਿਸ ਦੀ ਸੁਰੱਖਿਆ ਹੇਠ ਸੁਰੱਖਿਅਤ ਮਹਿਸੂਸ ਕਰਦੇ ਹਨ। ਉਹਨਾਂ ਜ਼ੋਰ ਦੇ ਕੇ ਕਿਹਾ ਕਿ ਇਹ ਪਹਿਲੀ ਵਾਰ ਨਹੀਂ ਹੈ ਜਦੋਂ ਮੈਨੂੰ ਮੌਤ ਦੀਆਂ ਧਮਕੀਆਂ ਮਿਲੀਆਂ ਹਨ। ਕੁਝ ਸਾਲ ਪਹਿਲਾਂ ਵੀ ਮੈਨੂੰ ਇਹ ਧਮਕੀਆਂ ਮਿਲੀਆਂ ਸਨ ਅਤੇ ਮੈਨੂੰ ਯਕੀਨ ਹੈ ਕਿ ਆਖਰੀ ਵਾਰ ਵੀ ਨਹੀਂ ਹੋਣਗੀਆਂ, ਪਰ ਇਹ ਮੇਰੇ ਪਬਲਿਕ ਸੇਫਟੀ ਬਾਰੇ ਬੋਲਣ ਦੇ ਰੁਖ ਨੂੰ ਨਹੀਂ ਬਦਲੇਗਾ ਅਤੇ ਨਾ ਹੀ ਮੈਂ ਆਪਣਾ ਕੰਮ ਕਰਨਾ ਛੱਡਾਂਗਾ। ਲੈਥਬ੍ਰਿਜ ਪੁਲਿਸ ਨੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਇੱਕ ਵੱਡੇ ਕੇਸ ਦਾ ਪਰਦਾਫਾਸ਼ ਕੀਤਾ ਹੈ, ਜਿਸ ਦੇ ਵਿੱਚ ਇੱਕ ਮਰਦ ਅਤੇ ਇੱਕ ਔਰਤ ਨੂੰ ਗ੍ਰਿਫਤਾਰ ਕੀਤਾ ਗਿਆ।
ਇਸ ਕੇਸ ਦੇ ਵਿੱਚ ਹੈਰਾਨੀ ਵਾਲੀ ਗੱਲ ਇਹ ਹੈ ਕਿ ਪੁਲਿਸ ਨੇ ਫੈਂਟਨਲ ਨਾਲ ਬਣੇ ਗਮੀ ਬੇਅਰਸ ਵੀ ਜ਼ਬਤ ਕੀਤੇ ਹਨ, ਜੋ ਕਿ ਅਸਲੀ ਟੌਫੀਆਂ ਵਰਗੇ ਹੀ ਦਿਖਦੇ ਹਨ। ਨੌਂ ਜੁਲਾਈ ਦੀ ਸ਼ਾਮ ਲਗਭਗ ਸਾਢੇ ਸੱਤ ਵਜੇ ਪੁਲਿਸ ਦੀ ਡਾਊਨਟਾਊਨ ਯੂਨਿਟ ਨੇ ਦੋ ਜਾਣਿਆਂ ਨੂੰ ਜਾਰੀ ਵਾਰੰਟਸ ਤੇ ਗ੍ਰਿਫਤਾਰ ਕੀਤਾ। ਗ੍ਰਿਫਤਾਰੀ ਦੇ ਦੌਰਾਨ ਇਸ ਮਰਦ ਦੇ ਕੋਲੋਂ ਤਿੰਨ ਆਊਂਸ ਤੋਂ ਵੱਧ ਕੋਕੇਨ, ਹੋਰ ਨਸ਼ੇ ਅਤੇ ਸੱਤ ਹਜ਼ਾਰ ਡਾਲਰ ਨਕਦ ਬਰਾਮਦ ਹੋਏ। ਪੁਲਿਸ ਨੇ ਦੱਸਿਆ ਕਿ ਇੱਕ ਚੋਰੀ ਕੀਤੀ ਗਈ ਇਲੈਕਟ੍ਰਿਕ ਸਾਈਕਲ ਤੇ ਸਵਾਰ ਸੀ। ਇਸ ਤੋਂ ਬਾਅਦ ਪੁਲਿਸ ਨੇ ਦੋਵਾਂ ਦੇ ਘਰ ਦੀ ਤਲਾਸ਼ੀ ਲਈ, ਜਿੱਥੇ ਉਹਨਾਂ ਨੂੰ ਨਸ਼ੀਲੇ ਪਦਾਰਥ ਭਾਰੀ ਮਾਤਰਾ ਦੇ ਵਿੱਚ ਮਿਲੇ। ਜ਼ਬਤ ਕੀਤੇ ਗਏ ਸਮਾਨ ਦੇ ਵਿੱਚ ਇਕਵੰਜਾ ਹਲਕੇ ਹਰੇ ਰੰਗ ਦੇ ਫੈਂਟਨਲ ਗਮੀ ਬੀਅਰਸ ਅਤੇ ਗਮੀ ਬੀਅਰਸ ਬਣਾਉਣ ਵਾਲੇ ਮੋਲਡਸ, ਮਿਕਸਿੰਗ ਬਾਉਲ, ਵੱਡੀ ਮਾਤਰਾ ਦੇ ਵਿੱਚ ਕੋਕੇਨ, ਫੈਂਟਨਲ ਅਤੇ ਮੈਥਾਫੈਂਟਮਾਈਨ, ਨਸ਼ੇ ਪੈਕ ਕਰਨ ਲਈ ਪਲਾਸਟਿਕ ਬੈਗਸ, ਡਿਜੀਟਲ ਸਕੇਲਸ, ਨਸ਼ਿਆਂ ਦੀ ਵਿਕਰੀ ਦੇ ਰਿਕਾਰਡ, ਇੱਕ ਸੈੱਲਫੋਨ ਜਿਸ ਤੇ ਗਾਹਕਾਂ ਦੇ ਫੋਨ ਆਉਂਦੇ ਰਹੇ ਅਤੇ ਚੁਹੱਤਰ ਸੌ ਡਾਲਰ ਹੋਰ ਨਕਦ ਬਰਾਮਦ ਕੀਤੇ ਗਏ। ਕੁੱਲ ਮਿਲਾ ਕੇ ਜ਼ਬਤ ਕੀਤੇ ਗਏ ਨਸ਼ੇ ਦੀ ਕੀਮਤ ਚੁਰਾਸੀ ਹਜ਼ਾਰ ਡਾਲਰ ਤੋਂ ਵੱਧ ਦੱਸੀ ਗਈ ਹੈ। ਦੱਸ ਦਈਏ ਕਿ ਇਹਨਾਂ ਦੋਨਾਂ ਨੂੰ ਹੁਣ ਵੀਰਵਾਰ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਹੈ ਕਿ ਅਮਰੀਕਾ ਦੇ ਨਾਲ ਹੋਣ ਵਾਲੇ ਵਪਾਰਕ ਸਮਝੌਤੇ ਦੇ ਵਿੱਚ Tariffs ਤੋਂ ਬਿਨਾਂ ਡੀਲ ਹੋਣ ਦੀ ਸੰਭਾਵਨਾ ਘੱਟ ਹੈ। ਕਾਰਨੀ ਨੇ ਮੰਗਲਵਾਰ ਨੂੰ ਆਪਣੀ ਕੈਬਨਿਟ ਮੀਟਿੰਗ ਤੋਂ ਪਹਿਲਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅਮਰੀਕਾ ਨਾਲ ਟ੍ਰੇਡ ਬਾਰੇ ਗੱਲਬਾਤ ਅਗਸਤ ਇੱਕ ਦੀ ਡੈਡਲਾਈਨ ਤੋਂ ਪਹਿਲਾਂ ਹੋਰ ਤੇਜ਼ ਹੋਣ ਦੀ ਉਮੀਦ ਹੈ, ਪਰ ਉਹਨਾਂ ਨੇ ਫ੍ਰੈਂਚ ਦੇ ਵਿੱਚ ਦੱਸਿਆ ਕਿ ਹੁਣ ਤੱਕ ਦੇ ਸਾਰੇ ਸੰਕੇਤ ਦੱਸ ਰਹੇ ਹਨ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਕਿਸੇ ਵੀ ਟੈਰਿਫ ਮੁਕਤ ਸਮਝੌਤੇ ਲਈ ਤਿਆਰ ਨਹੀਂ ਹਨ। ਉਹਨਾਂ ਕਿਹਾ ਕਿ ਅਸੀਂ ਆਪਣੀ ਆਤਮ ਨਿਰਭਰ ਇਕਨੋਮੀ ਤੇ ਧਿਆਨ ਕੇਂਦਰਿਤ ਕਰ ਰਹੇ ਹਾਂ। ਕਾਰਨੀ ਨੇ ਖਾਸ ਤੌਰ ਤੇ ਆਟੋਮੋਟਿਵ, ਐਲੂਮੀਨੀਅਮ ਅਤੇ ਕਾਪਰ ਦੇ ਖੇਤਰਾਂ ਨੂੰ ਮਜ਼ਬੂਤ ਕਰਨ ਦੀ ਗੱਲ ਕੀਤੀ, ਜੋ ਕਿ ਅਮਰੀਕਾ ਦੇ Tariffs ਦੇ ਟੀਚੇ ਬਣੇ ਹੋਏ ਹਨ। ਕੈਬਨਿਟ ਮੀਟਿੰਗ ਪਿਛਲੇ ਹਫ਼ਤੇ ਤੈਅ ਹੋਈ ਸੀ, ਜਦੋਂ ਟਰੰਪ ਨੇ ਕੈਨੇਡਾ ਨੂੰ ਚਿੱਠੀ ਭੇਜ ਕੇ ਇੱਕ ਅਗਸਤ ਤੋਂ ਪੈਂਤੀ ਪ੍ਰਤੀਸ਼ਤ ਟੈਰਿਫ ਲਾਗੂ ਕਰਨ ਦੀ ਚੇਤਾਵਨੀ ਦਿੱਤੀ ਸੀ। ਇਹ ਮੀਟਿੰਗ ਵਰਚੁਅਲ ਰੂਪ ਦੇ ਵਿੱਚ ਹੋਈ। ਅਗਲੇ ਹਫ਼ਤੇ ਕਾਰਨੀ ਸੂਬੇ ਦੇ ਪ੍ਰੀਮੀਅਰਸ ਨਾਲ ਵੀ ਮਿਲਣਗੇ। ਟਰੰਪ ਵੱਲੋਂ ਚਿੱਠੀ ਦੇ ਵਿੱਚ ਲਿਖਿਆ ਗਿਆ ਸੀ ਕਿ ਨਵੇਂ tariff CUSMA Canada United State Mexico agreement ਦੇ ਤਹਿਤ ਆਉਣ ਵਾਲੀਆਂ ਚੀਜ਼ਾਂ ਤੇ ਲਾਗੂ ਨਹੀਂ ਹੋਣਗੇ। ਹਾਲਾਂਕਿ ਅਜੇ ਤੱਕ ਨਵੇਂ Tariffs ਦੇ ਲਈ ਕੋਈ ਰਸਮੀ ਡਾਕੂਮੈਂਟ ਤਿਆਰ ਨਹੀਂ ਹੋਇਆ। ਕਾਰਨੀ ਨੇ ਕਿਹਾ ਕਿ ਉਹ ਇੱਕ ਅਗਸਤ ਤੱਕ ਉਡੀਕ ਕਰਨਗੇ ਅਤੇ ਅਮਰੀਕਾ ਦੇ Tariffs ਦੇ ਹਾਲਾਤ ਦੇ ਆਧਾਰ ਤੇ ਕੈਨੇਡਾ ਦੇ ਵੱਲੋਂ ਜਵਾਬੀ ਟੈਰਿਫ ਲਗਾਏ ਜਾਣਗੇ ਜਾਂ ਨਹੀਂ, ਉਸ ਤੇ ਫੈਸਲਾ ਕੀਤਾ ਜਾਵੇਗਾ। ਕੈਨੇਡਾ ਅਮਰੀਕਾ ਨੂੰ ਸਟੀਲ ਅਤੇ ਐਲੂਮੀਨੀਅਮ ਸਪਲਾਈ ਕਰਨ ਵਾਲਾ ਸਭ ਤੋਂ ਵੱਡਾ ਦੇਸ਼ ਹੈ। ਇਸ ਖੇਤਰ ਦੇ ਵਿੱਚ ਟਰੰਪ ਦੀਆਂ ਨੀਤੀਆਂ ਦੇ ਕਾਰਨ ਕਈ ਨੌਕਰੀਆਂ ਜਾ ਚੁੱਕੀਆਂ ਹਨ ਅਤੇ ਕਈ ਬਿਜ਼ਨੈਸਸ ਨੂੰ ਕਾਫੀ ਨੁਕਸਾਨ ਵੀ ਪਹੁੰਚਿਆ ਹੈ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਦੇ ਵਿੱਚ ਇੰਨਾ ਹੀ। ਮੁੜ ਤੋਂ ਹਾਜ਼ਰ ਹੋਵਾਂਗੇ ਹੋਰ ਖਬਰਾਂ ਦੇ ਨਾਲ। ਤੁਸੀਂ ਦੇਖਦੇ ਰਹੋ B T V Broadcasting. Always be positive and be yourself.